ਜਦੋਂ ਕੋਈ ਸੁਣਵਾਈ ਨਾ ਕਿਸੇ ਬੰਨੇ ਹੋਵੇ ਤੇ ਫਿਰ ਬੱਸਾਂ ਖਿਲਾਰਨ ਦੇ ਕੰਢੇ ਤੇ ਪਹੁੰਚਣਾ। ਸਾਨੂੰ ਇੱਕ ਈ ਰਿਕਸ਼ੇ ਕੀਤੇ ਆ, ਜਿਹੜੇ ਈ ਰਿਕਸ਼ੇ ਚੱਲਣ ਦਾ ਪ੍ਰਬੰਧ ਹੁੰਦਾ ਵੀ ਸ਼ਹਿਰ ਦੇ ਵਿੱਚ ਚੱਲਣਾ, ਉਹ ਹੁੰਦਾ ਵੀ ਬਾਜ਼ਾਰ ਤੋਂ ਚੁੰਗੀ ਤੱਕ, ਚੁੰਗੀਓਂ ਵਾਪਸ। ਅੱਜ ਇੱਥੋਂ ਤੱਕ ਪੋਜੀਸ਼ਨ ਆ ਗਈ ਆ, ਈ ਰਿਕਸ਼ੇ ਜੇ ਕਲਾਨੌਰ ਰੋਡ ਤੱਕ ਜਾਂਦੇ, ਕਲਾਨੌਰ ਜੇ ਰੱਖਦੇ ਆ, ਕਲਾਨੌਰ ਪਿੰਡ ਤੱਕ ਜਾਂਦੇ ਆ, ਇੱਧਰ ਗੁਰਦਾਸਪੁਰ ਤੋਂ ਲੈ ਕੇ ਬੱਬੇ ਹਾਲੀ, ਤਿੱਬੜ, ਸਠਿਆਲੀ ਪਿੰਡ ਤੱਕ ਜਾਂਦੇ ਆ। ਅਸੀਂ ਇਸ ਬਾਰੇ ਐਸਐਸਪੀ ਸਾਹਿਬ ਨੂੰ ਵੀ ਰਿਪੋਰਟ ਦਿੱਤੀ, ਆਰਟੀਓ ਸਾਹਿਬ ਨੂੰ ਮਿਲ ਕੇ ਦੇ ਕੇ ਆਏ। ਇਸ ਤੋਂ ਇਲਾਵਾ ਹੋਰ ਵੀ ਅਸੀਂ ਪੁਲਿਸ ਮੁਲਾਜ਼ਮਾਂ ਦੇ ਅਫਸਰਾਂ ਨੂੰ ਦੇ ਕੇ ਆਏ ਆ, ਪਰ ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਜੇ ਉਹਨਾਂ ਡਰਦੇ ਆ ਤਾਂ ਉਹ ਅਗਾੜੀ ਕਹਿੰਦੇ ਅਸੀਂ ਸਾਲਮ ਜਾਂਦੇ ਆ। ਦੱਸੋ, ਇਹਨਾਂ ਨੂੰ ਕੋਈ ਪਰਮਿਟ ਦਿੱਤਾ ਗਿਆ, ਇਸ਼ੂ ਕੀਤਾ ਗਿਆ, ਜਿਹੜਾ ਇਹ ਸਾਲਮ ਜਾਂਦੇ ਨੇ? ਕਿਹੜੀ ਚੀਜ਼ ਦਿੱਤੀ ਗਈ ਆ? ਜਦੋਂ ਅਸੀਂ ਇਹਨਾਂ ਨੂੰ ਪੁੱਛਦੇ ਆ, ਉਹ ਅਗਾੜੀ ਸਵਾਰੀਆਂ ਨੂੰ ਲੜਨ ਡਾਹ ਦਿੰਦੇ ਸਾਡੇ ਨਾਲ, ਅਸੀਂ ਫਿਰ ਪਿਛਾਂਹ ਹੋ ਜਾਂਦੇ ਆ। ਅਸੀਂ ਸਰਕਾਰ ਅਗਾੜੀ ਇਹੋ ਮੰਗ ਕਰਦੇ ਆ, ਖਾਸ ਕਰਕੇ ਗੁਰਦਾਸਪੁਰ ਦੇ ਅਫਸਰਾਂ ਅਗਾੜੀ, ਕਿ ਸਾਡੀ ਇਹ ਨਾਲ ਸਾਡੀ ਮਦਦ ਕਰਨ ਔਰ ਬੰਦ ਕਰਾਉਣ ਦੇ ਵਿੱਚ ਸਾਡਾ ਸਾਥ ਦੇਣ।
ਕਿੰਨਾ ਪ੍ਰਧਾਨ ਜੀ, ਇਹ ਕਿੰਨਾ ਤੁਸੀਂ ਟੈਕਸ ਭਰਦੇ ਹੋ ਹਰ ਸਾਲ?
ਪਰਮ ਸਤਿਕਾਰਯੋਗ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ, ਜਿਹੜੇ ਕਿ ਟਰਾਂਸਪੋਰਟ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਸਾਨੂੰ ਉਹਨਾਂ ਤੇ ਬਹੁਤ ਵੱਡੀ ਆਸ ਹੈ। ਜਿਹੜੇ ਈ ਰਿਕਸ਼ੇ ਚੱਲਦੇ ਨੇ, ਉਹ ਸ਼ੁਰੂ ਤੋਂ ਹੀ ਹੁੰਦਾ ਸੀ ਕਿ ਇਸ ਤਰ੍ਹਾਂ ਨਗਰ ਕੌਂਸਲ ਦਾ ਅਧਿਕਾਰ ਆ, ਜਿੱਥੋਂ ਤੱਕ ਉੱਥੋਂ ਤੱਕ ਚੱਲਦੇ ਸੀ। ਹੁਣ ਇਹਨਾਂ ਨੇ ਪਿੰਡਾਂ ਤੋਂ ਸਵਾਰੀਆਂ ਲੈ ਕੇ ਜਾਂ ਜਿੱਥੋਂ ਬੱਸਾਂ ਕਰਾਉਂਦੀਆਂ, ਉਹ ਕਲਾਨੌਰ ਰੋਡ ਤੋਂ, ਕਾਹਨੂੰਵਾਨ ਚੌਕ ਤੋਂ ਸਵਾਰੀਆਂ ਲੈ ਕੇ ਤੇ ਵੱਖ-ਵੱਖ ਪਿੰਡਾਂ 'ਚ ਚਲੇ ਜਾਂਦੇ ਨੇ। ਜਿਹੜੇ ਆਪਾਂ ਟੈਕਸ ਭਰਦੇ ਆ, ਇੰਸ਼ੋਰੈਂਸ ਦਿੰਦੇ ਆ, ਡਰਾਈਵਰ ਕੰਡਕਟਰ ਨੇ, ਬਹੁਤ ਤਰ੍ਹਾਂ ਦੇ, ਉਹਦੇ ਨਾਲੋਂ ਵੱਧ ਲੜਾਈਆਂ ਸਾਡੇ ਪੱਲੇ ਹੁਣ ਪੈ ਗਈਆਂ ਨੇ। ਕੋਈ ਵੀ ਅਫਸਰ ਜਿਹੜਾ, ਅਸੀਂ ਬੇਨਤੀ ਕਰਾਂਗੇ ਆਰਟੀਓ ਸਾਹਿਬ ਨੂੰ, ਐਸਐਸਪੀ ਸਾਹਿਬ ਜੀ ਨੂੰ ਤੇ ਐਪਲੀਕੇਸ਼ਨਾਂ ਵੀ ਦੇਵਾਂਗੇ ਭਈ ਇਹਦੇ ਵਿੱਚ ਟਰਾਂਸਪੋਰਟ ਜਿਹੜੀ ਆ ਉਹ ਬੜੀ ਡਾਊਨ ਜਾ ਰਹੀ ਆ। ਇਹਨੂੰ ਬਚਾਉਣ ਵਾਸਤੇ ਈ ਰਿਕਸ਼ਾ ਜਿਹੜਾ ਨਾ ਕੋਈ ਨੰਬਰ ਆ, ਨਾ ਕੋਈ ਗੱਲ ਆ, ਨਾ ਕੋਈ ਬਾਤ ਆ, ਤੇ ਵੱਡੇ ਵੱਡੇ ਹਾਦਸਿਆਂ ਨੂੰ ਵੀ ਸੱਦਾ ਦਿੰਦੇ ਨੇ, ਜਦੋਂ ਕਿ ਕੋਈ ਵੀ ਕਿਸੇ ਦਾ ਪ੍ਰੂਫ ਨਹੀਂਗਾ।